Punjab Files T V ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਹਾਜ਼ਰ ਹਾਂ ਅਦਾਲਤਾਂ ਬਾਰੇ, ਕਾਨੂੰਨ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਹ ਖਬਰ ਦਾ ਸੰਬੰਧ ਸੁਪਰੀਮ ਕੋਰਟ ਦੇ ਇੱਕ ਆਦੇਸ਼ ਦੇ ਨਾਲ ਹੈ ਤੇ ਇਹ ਆਦੇਸ਼ ਲਾਗੂ ਹੁੰਦਾ ਹੈ ਪੰਜਾਬ ਦੇ ਗ੍ਰਹਿ ਵਿਭਾਗ ਅਤੇ ਉਸ ਦੇ ਡਾਇਰੈਕਟਰ ਪ੍ਰੋਸੀਕਿਊਸ਼ਨ ਵਿੰਗ ਤੇ, ਯਾਨੀ ਕਿ ਇਹ ਮਹਿਕਮਾ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਤਹਿਤ ਆਉਂਦਾ। ਤੇ ਫਿਰ ਇਹ ਮਹਿਕਮਾ ਕਰ ਕੀ ਰਿਹਾ, ਤੁਹਾਨੂੰ ਇਸ ਖਬਰ 'ਚ ਵਿਸਤਾਰਪੂਰਵਕ ਦੱਸਾਂਗੇ। ਇਹ ਮਹਿਕਮਾ ਮੁੱਖ ਤੌਰ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰੀ ਕਰ ਰਿਹਾ। ਸੁਪਰੀਮ ਕੋਰਟ ਨੇ ਦੋ ਹਜ਼ਾਰ ਅੱਠ 'ਚ ਇੱਕ ਕ੍ਰਿਮੀਨਲ ਅਪੀਲ ਡਿਸਾਈਡ ਕਰਦੇ ਹੋਏ, ਜਿਹਦਾ ਟਾਈਟਲ ਸੀਗਾ ਸਟੇਟ ਆਫ ਗੁਜਰਾਤ ਵਰਸਸ ਕ੍ਰਿਸ਼ਨ ਭਾਈ, ਉਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਸਾਰੇ ਹਿੰਦੁਸਤਾਨ ਦੀਆਂ ਸਟੇਟਸ ਨੂੰ, ਔਰ ਉਹਨਾਂ ਡਾਇਰੈਕਸ਼ਨਸ ਨੂੰ ਪੰਜਾਬ ਸਰਕਾਰ ਨੇ ਅਠਾਰਾਂ ਤਿੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਅਡਾਪਟ ਕਰ ਲਿਆ, ਸਵੀਕਾਰ ਕਰ ਲਿਆ। ਇਹ ਡਾਇਰੈਕਸ਼ਨਸ ਇਸ ਕਰਕੇ ਜਾਰੀ ਕੀਤੀਆਂ ਗਈਆਂ ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿਹੜੇ ਲੋਕ ਭਾਵੇਂ ਕ੍ਰਿਮੀਨਲ ਹੋਣ, ਗਿਲਟੀ ਹੋਣ, ਉਹ ਐਕੁਇਟ ਹੋ ਜਾਣ, ਉਹਦੇ ਨਾਲ ਵੀ ਜਿਹੜਾ ਜਸਟਿਸ ਹੈ ਉਹ ਨਹੀਂ ਹੁੰਦਾ। ਤੇ ਫਿਰ ਜੇ ਕੋਈ ਇਨੋਸੈਂਟ ਕਨਵਿਕਟ ਹੋ ਜੇ, ਕੈਦ ਹੋ ਜੇ, ਉਹਦੇ ਨਾਲ ਵੀ ਜਸਟਿਸ ਨਹੀਂ ਹੁੰਦਾ। ਫਿਰ ਸੁਪਰੀਮ ਕੋਰਟ ਕਹਿੰਦੀ ਹੈ ਵੀ ਇਸ ਨੂੰ ਰੋਕਿਆ ਕਿਵੇਂ ਜਾਏ। ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰੋਸੀਕਿਊਸ਼ਨ ਵਿੰਗ ਹੈ, ਜਿਸ ਦੇ ਡਾਇਰੈਕਟਰ ਪੰਜਾਬ 'ਚ ਅੱਜ ਕੱਲ੍ਹ ਜਤਿੰਦਰ ਸਿੰਘ ਪੁੰਨ ਨੇ, ਉਹਨਾਂ ਦੇ ਮਹਿਕਮੇ ਨੂੰ ਕਰਨਾ ਚਾਹੀਦਾ ਹੈ ਕਿ ਜਿਹੜੇ ਵੀ ਕੇਸਾਂ ਦੇ ਵਿੱਚ ਐਕੁਇਟਲ ਹੁੰਦੀ ਆ, ਉਹਦੇ ਵਿੱਚ ਜਿਹੜੇ ਆਈਓ ਜਾਂ ਪ੍ਰੋਸੀਕਿਊਟਿੰਗ ਏਜੰਸੀ, ਇਨਵੈਸਟੀਗੇਸ਼ਨ ਏਜੰਸੀ ਆ, ਉਹਦੀ ਕਾਰਕਰਦਗੀ ਨੂੰ ਐਨਾਲਾਈਜ਼ ਕਰਕੇ ਉਹਦੇ ਵਿੱਚ ਗਲਤ ਤਫਤੀਸ਼ ਕਰਨ ਵਾਲੇ police ਅਧਿਕਾਰੀਆਂ ਨੂੰ ਆਇਡੈਂਟੀਫਾਈ ਕਰਕੇ ਉੱਪਰ ਰਿਪੋਰਟ ਕੀਤਾ ਜਾਏ ਗਵਰਨਮੈਂਟ ਨੂੰ। ਤੇ ਨਾਲ ਉਹ ਕਹਿੰਦੇ ਆ ਵੀ ਇਹ ਵੀ ਬੜੀ ਮੰਦਭਾਗੀ ਗੱਲ ਹੈ ਕਿ ਜੇ ਕੋਈ ਨਿਰਦੋਸ਼ਾ ਕੈਦ ਹੋ ਜਾਂਦਾ, ਉਹਦੇ ਨਾਲ ਵੀ ਇਨਸਾਫ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਪ੍ਰਭਾਵ ਮਾੜਾ ਪੈਂਦਾ। ਸੋ ਸੁਪਰੀਮ ਕੋਰਟ ਨੇ ਆਪਣੇ ਆਦੇਸ਼ 'ਚ ਮੁੱਖ ਤੌਰ ਤੇ ਚਾਰ ਪਹਿਰਿਆਂ ਦੇ ਵਿੱਚ ਗੱਲਾਂ ਸੁਜੈਸਟ ਕੀਤੀਆਂ। ਆਹ ਸਕਰੀਨ ਤੇ ਤੁਸੀਂ ਪਹਿਲਾਂ ਸੁਪਰੀਮ ਕੋਰਟ ਦਾ ਇਹ ਆਦੇਸ਼ ਦੇਖ ਲਓ, ਫਿਰ ਉਹ ਤੋਂ ਬਾਅਦ ਨਾਲ ਹੀ ਥੱਲੇ ਵੇਖੋਗੇ ਤੁਸੀਂ ਪੰਜਾਬ ਸਰਕਾਰ ਦੀ ਪੰਜਾਬੀ ਦੇ ਵਿੱਚ ਇੱਕ ਚਿੱਠੀ ਕੱਢੀ ਗਈ, ਜਿਹੜੀ ਸਾਰੇ ਸਟੇਟਸ ਯਾਨੀ ਕਿ ਸਾਰੇ ਜ਼ਿਲ੍ਹਿਆਂ ਦੇ ਡਿਸਟ੍ਰਿਕਟ ਅਟਾਰਨੀਜ਼ ਨੂੰ ਕੱਢੀ ਗਈ। ਹੁਣ ਤੁਹਾਨੂੰ ਮੈਂ ਇਹਦਾ ਸਟਰਕਚਰ ਸਮਝਾ ਦਿੰਦਾ।
ਦੇਖੋ, ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਏ ਪੀ ਪੀ ਜਾਂ ਪੀ ਪੀ, ਪਬਲਿਕ ਪ੍ਰੋਸੀਕਿਊਟਰ ਜਾਂ ਅਸਿਸਟੈਂਟ ਪਬਲਿਕ ਪ੍ਰੋਸੀਕਿਊਟਰ, ਜਾਂ ਉਹਨਾਂ ਦਾ ਰੈਂਕ ਹੁੰਦਾ ਜੀ A D A, additional district attorney, ਫਿਰ ਬਣਦਾ ਡਿਪਟੀ ਡਿਸਟ੍ਰਿਕਟ ਅਟਾਰਨੀ, ਫਿਰ ਸਭ ਤੋਂ ਸੀਨੀਅਰ ਜ਼ਿਲ੍ਹੇ ਦੇ ਵਿੱਚ ਸਰਕਾਰੀ ਵਕੀਲ ਬਣ ਜਾਂਦਾ ਡਿਸਟ੍ਰਿਕਟ ਅਟਾਰਨੀ। ਉਹਨੇ ਵੇਖਣਾ ਹੁੰਦਾ ਕਿਹੜੀ ਕਿਹੜੀ ਅਦਾਲਤ ਦੇ ਵਿੱਚ ਕਿਹੜੇ ਕਿਹੜੇ ਸਰਕਾਰੀ ਵਕੀਲ ਦੀ ਨਿਯੁਕਤੀ ਕਰਨੀ ਹੈ, ਔਰ ਉਹਨੇ ਦੇਖਣਾ ਹੁੰਦਾ ਕਿਹੜਾ ਕਿਹੜਾ ਕੇਸ ਸਟੇਟ ਹਾਰ ਗਈ ਜਾਂ ਕਿਹੜਾ ਕਿਹੜਾ ਜਿੱਤ ਗਈ, ਜੇ ਹਾਰ ਗਈ ਤਾਂ ਕਿਉਂ ਹਾਰ ਗਈ, ਤੇ ਉਹਨੇ ਸੁਪਰੀਮ ਕੋਰਟ ਦੇ ਆਦੇਸ਼ਾਂ ਮੁਤਾਬਕ ਸੂਚਨਾ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਦੇਣੀ ਹੁੰਦੀ ਹੈ। ਅੱਗੇ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਜੀ ਸਟੇਟਸ ਨੂੰ ਕਿਹਾ ਕਿ ਕਮੇਟੀਆਂ ਬਣਾਓ ਜਿਹਦੇ ਵਿੱਚ ਚੇਅਰਮੈਨ ਹੋਏਗਾ ਬੀ ਓ ਆਈ ਦਾ director, bureau of investigation the director, ਉਹਦੇ ਨਾਲ ਇੱਕ ਮੈਂਬਰ ਹੋਏਗਾ A D G P crime, ਨਾਲ ਇੱਕ ਮੈਂਬਰ ਹੋਏਗਾ ਡਾਇਰੈਕਟਰ ਪ੍ਰੋਸੀਕਿਊਸ਼ਨ ਜਾਂ ਐਡੀਸ਼ਨਲ ਡਾਇਰੈਕਟਰ ਪ੍ਰੋਸੀਕਿਊਸ਼ਨ ਜਾਂ ਡਿਪਟੀ ਡਾਇਰੈਕਟਰ ਪ੍ਰੋਸੀਕਿਊਸ਼ਨ। ਇਹਨਾਂ ਚੋਂ ਕੋਈ ਵੀ ਬੰਦੇ ਤਿੰਨ ਇਕੱਠੇ ਹੋ ਕੇ ਉਹਨਾਂ ਸਾਰੇ ਮਾਮਲਿਆਂ ਦੀ ਜਾਂਚ ਕਰਨਗੇ ਜਾਂ ਕਹੋ ਐਨਾਲਿਸਿਸ ਕਰਨਗੇ ਕਿ ਇਨਵੈਸਟੀਗੇਟਿੰਗ ਏਜੰਸੀ ਨੇ, ਯਾਨੀ ਕਿ police ਨੇ ਕਿੱਥੇ ਕੁਤਾਹੀ ਕੀਤੀ ਤੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਅਫਸਰ ਸ਼ਾਮਿਲ ਨੇ। ਪਰ ਦੋਸਤੋ, ਮੁੱਖ ਮੰਤਰੀ ਦੇ ਇਸ ਵਿਭਾਗ ਨੇ ਹਜੇ ਤੱਕ ਇਹੋ ਜਿਹੀ ਕੋਈ ਕਮੇਟੀ ਦਾ ਗਠਨ ਨਹੀਂ ਕੀਤਾ। ਦੋ ਹਜ਼ਾਰ ਅੱਠ ਦੀ ਕ੍ਰਿਮੀਨਲ ਅਪੀਲ ਆ ਤੇ punjab ਨੇ ਦੋ ਹਜ਼ਾਰ ਬਾਰਾਂ ਚ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੂੰ ਅਡਾਪਟ ਕਰ ਲਿਆ, ਮੰਨ ਲਿਆ, ਪਰ ਕਾਰਵਾਈ ਅੱਗੇ ਨਿਲ ਬਟਾ ਨਿਲ। ਹੁਣ ਤੁਹਾਨੂੰ ਦੱਸਦੇ ਹਾਂ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਜਿੰਨੇ ਵੀ ਚਲਾਨ police ਡਿਪਾਰਟਮੈਂਟ ਤਿਆਰ ਕਰਕੇ ਲਿਆਉਂਦਾ ਅਦਾਲਤਾਂ 'ਚ ਦੇਣ ਲਈ, ਉਹ ਪਬਲਿਕ ਪ੍ਰੋਸੀਕਿਊਟਰ ਉਹਨੂੰ ਚੈੱਕ ਕਰੇਗਾ। ਉਦੋਂ ਬਾਅਦ ਚੈੱਕ ਤਾਂ ਹੁਣ ਵੀ ਹੁੰਦੇ ਆ, ਪਰ ਉਹ ਬਰੀਕੀ ਨਾਲ ਨਹੀਂ ਹੁੰਦੇ। ਜਿਹੜੀ ਪ੍ਰਥਾ ਚੱਲ ਰਹੀ ਹੈ ਉਹ ਇਹ ਹੈ ਕਿ ਸਰਕਾਰੀ ਵਕੀਲ ਨੂੰ ਜਿਹਦੇ ਤਹਿਤ ਉਹ ਥਾਣਾ ਜਾਂ ਉਹ ਚਲਾਨ ਆਉਂਦਾ, ਉਹਦੀ ਸੇਵਾ ਕਰਤੀ ਜਾਂਦੀ ਹੈ ਕਿ ਜੀ ਇਹਨੂੰ ਓਕੇ ਕਰ ਦਿਓ, ਦਸਤਖਤ ਮਾਰੋ ਤੇ ਅਦਾਲਤ 'ਚ ਦੇ ਦਈਏ, ਆਪੇ ਫਿਰ ਜੱਜ ਸਾਹਿਬ ਸਿਰ ਖਪਾਈ ਕਰੀ ਜਾਣਗੇ, ਇਹ 'ਚ ਕਿਸੇ ਦਾ ਦੋਸ਼ ਬਣਦਾ ਹੈ ਕਿ ਨਹੀਂ ਬਣਦਾ। ਮਤਲਬ ਕਿ ਜਿਹੜੇ ਸਰਕਾਰੀ ਵਕੀਲ ਹੈ ਉਹ ਚਲਾਨ ਪਾਸ ਕਰਨ ਦੇ ਪੈਸੇ ਲੈਂਦੇ ਹੈ। ਇਹ ਪ੍ਰੈਕਟਿਸ ਹੈ ਆਲ ਓਵਰ punjab, ਬਾਕੀ ਸੂਬਿਆਂ ਦਾ ਮੈਨੂੰ ਪਤਾ ਨਹੀਂ। ਸੁਪਰੀਮ ਕੋਰਟ ਕਹਿੰਦੀ ਜੀ ਫਿਰ ਇਸ ਕਮੇਟੀ ਦੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਬਣਾਈ ਜਾਏਗੀ, ਉਦੋਂ ਬਾਅਦ ਕਮੇਟੀ ਬਣਾਈ ਜਾਏਗੀ ਰਿਫਰੈਸ਼ਰ ਕੋਰਸ ਲਈ।
ਰਿਫਰੈਸ਼ਰ ਕੋਰਸ ਕੀ ਹੁੰਦਾ? ਵੀ ਜਿਹੜੇ ਸਰਕਾਰੀ ਵਕੀਲ ਜ਼ਿਲ੍ਹਿਆਂ 'ਚ ਕੰਮ ਕਰਦੇ, ਉਹਨਾਂ ਨੂੰ ਕਾਨੂੰਨ ਦੁਬਾਰਾ ਚੇਤੇ ਕਰਾਉਣਾ, ਯਾਦ ਕਰਾਉਣਾ, ਉਹਨਾਂ ਨੂੰ ਪ੍ਰੈਕਟੀਕਲ ਉਦਾਹਰਨਾਂ ਦੇ ਕੇ ਸਮਝਾਉਣਾ ਕਿ ਜੀ ਤੁਸੀਂ ਇਹੋ ਜਿਹੇ ਕੇਸ 'ਚ ਇਹੋ ਜਿਹੀ ਗੱਲ ਜਾਂ ਇਹੋ ਜਿਹੀ ਦਰਖਾਸਤ ਤੁਹਾਨੂੰ ਲਾਉਣੀ ਚਾਹੀਦੀ ਹੈ, ਜਾਂ ਤੁਹਾਨੂੰ ਇਹ ਇਹ ਜਿਹੜੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਫੈਸਲੇ ਹੈ, ਉਹਦਾ ਅਧਿਐਨ ਕਰਨਾ ਚਾਹੀਦਾ। ਪਰ ਇਹ ਰਿਫਰੈਸ਼ਰ ਕਮੇਟੀ ਵੀ ਨਹੀਂ ਬਣੀ, punjab 'ਚ ਨਹੀਂ ਬਣੀ। ਪੁੱਛ ਲਓ ਮੁੱਖ ਮੰਤਰੀ ਨੂੰ, ਬਣਾਈ ਹੈ ਉਹਨਾਂ ਨੇ? ਨਹੀਂ ਬਣੀ। ਹੁਣ ਤੁਹਾਨੂੰ ਦੋਸਤੋ ਅਸੀਂ ਦੋ ਕੇਸ ਸਟੱਡੀਜ਼ ਲੈ ਕੇ ਦੱਸਾਂਗੇ। ਇਹ ਦੋਨੋਂ ਕੇਸ ਸਟੱਡੀਜ਼ ਮੋਹਾਲੀ ਅਦਾਲਤਾਂ ਦੀਆਂ ਨੇ ਤੇ ਪਹਿਲੀ ਕੇਸ ਸਟੱਡੀ ਅਸੀਂ ਲਈ ਆ ਅਦਾਲਤ ਜਿਹੜੀ ਹੈਗੀ ਆ Additional District and Session Judge Doctor Ajit Atri ਦੀ ਅਦਾਲਤ ਤੋਂ। ਦੂਜੀ ਕੇਸ ਸਟੱਡੀ ਅਸੀਂ ਲਈ ਆ Additional District and Session Judge Baljinder Sran ਦੀ ਅਦਾਲਤ ਚੋਂ। ਇਹ ਦੋ ਕੇਸ ਤੁਹਾਨੂੰ ਵਿਸਤਾਰ ਨਾਲ ਮੈਂ ਦੱਸੂਗਾ। ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਪ੍ਰੋਸੀਕਿਊਸ਼ਨ ਵਿੰਗ ਨੇ ਜਾਂ ਕਹੋ ਗ੍ਰਹਿ ਵਿਭਾਗ ਨੇ ਸੁਪਰੀਮ ਕੋਰਟ ਦੇ ਹੁਕਮਾਂ ਦੀ ਅਣਦੇਖੀ ਕੀਤੀ ਤੇ ਪਰਵਾਹ ਨਹੀਂ ਜਾਣੀ। ਉਹਦੇ ਨਾਲ ਨੁਕਸਾਨ ਕਿਹਦਾ ਹੁੰਦਾ? ਸਮਾਜ ਦਾ ਹੁੰਦਾ। ਜਿਹੜਾ ਕੋਈ ਕ੍ਰਿਮੀਨਲ ਹੈ, ਉਹ ਬਰੀ ਹੋ ਜਾਂਦਾ ਹੈ ਥੱਲੇ ਇਨਵੈਸਟੀਗੇਟਿੰਗ ਏਜੰਸੀ ਦੀ ਮੁਲੀ ਮਿਲੀ ਭੁਗਤ ਨਾਲ। ਕਈ ਵਾਰੀ ਜਿਹੜੇ ਬੇਦੋਸ਼ੇ ਹੁੰਦੇ ਆ, ਉਹ ਟੰਗੇ ਜਾਂਦੇ ਆ ਬਿਨਾਂ ਕਿਸੇ ਕ੍ਰਾਈਮ ਦੇ। ਇਹ ਸਾਰੇ ਨੂੰ ਰੋਕਣ ਵਾਸਤੇ, ਚੈੱਕ ਕਰਨ ਵਾਸਤੇ ਸੁਪਰੀਮ ਕੋਰਟ ਨੇ ਇਹ ਡਾਇਰੈਕਸ਼ਨਾਂ ਦਿੱਤੀਆਂ ਸੀ। ਲਓ, ਹੁਣ ਦੋ ਕੇਸ ਸਟੱਡੀਜ਼ ਤੁਹਾਨੂੰ ਸੁਣਾਉਂਦੇ ਆ। ਪਹਿਲਾ ਕੇਸ ਹੈਗਾ ਜੀ ਐਫ ਆਈ ਆਰ ਨੰਬਰ ਪੰਜ ਡੇਟਡ ਸਤਾਰਾਂ ਸੱਤ ਇੱਕੀ, Police station State Special Operation Cell Mohali. ਇਹਦੇ ਵਿੱਚ ਚਾਰ ਦੋਸ਼ੀ ਫੜੇ ਜਾਂਦੇ ਆ। ਇਲਜ਼ਾਮ ਹੁੰਦਾ ਕਿ ਉਹ ਕਾਊਂਟਰਫੀਟ ਕਰੰਸੀ ਬਣਾਉਂਦੇ ਆ, ਯਾਨੀ ਕਿ ਨਕਲੀ ਨੋਟ ਬਣਾਉਂਦੇ ਆ। ਬਹੱਤਰ ਹਜ਼ਾਰ ਦੇ ਕਰੀਬ ਨੋਟ ਫੜੇ ਜਾਂਦੇ ਆ ਅਲੱਗ-ਅਲੱਗ ਡਿਨੋਮੀਨੇਸ਼ਨ ਦੇ। ਤੇ ਫਿਰ ਜਦੋਂ ਕੇਸ ਚੱਲਦਾ, ਸਾਰੇ ਚਾਰ ਦੇ ਚਾਰ ਬਰੀ ਹੋ ਜਾਂਦੇ ਆ। ਪਤਾ ਇਹ ਲੱਗਦਾ ਕਿ ਇਹ ਤਾਂ ਕੇਸ ਬਿਲਕੁਲ police ਨੇ ਝੂਠਾ ਬਣਾਇਆ ਸੀ। ਦਰਅਸਲ ਮਾਮਲਾ ਤਾਂ ਇੱਕ police ਆਫੀਸਰ ਦੀ ਕੋਠੀ ਤਿੰਨ ਏ ਫੇਜ਼ ਦੇ ਵਿੱਚ ਛਡਾਉਣ ਬਾਰੇ ਸੀ, ਜਿਹਦੇ ਵਿੱਚ ਇਹ ਲੋਕ ਕਿਰਾਏ ਤੇ ਰਹਿੰਦੇ ਸੀ। ਇਹਨਾਂ ਨੇ ਭਾਵੇਂ ਸਿਵਲ ਕੋਰਟ ਤੋਂ ਸਟੇ ਲਈ ਹੋਈ ਸੀ, ਇੰਜੰਕਸ਼ਨ ਲਿਆ ਹੋਇਆ ਸੀ, ਉਸ ਦੇ ਬਾਵਜੂਦ ਇਹਨਾਂ ਤੇ ਝੂਠਾ ਪਰਚਾ ਦਰਜ ਕਰਕੇ ਅੰਦਰ ਦੇਤਾ ਗਿਆ। ਕੋਠੀ ਖਾਲੀ ਹੋ ਗਈ, ਕਬਜ਼ਾ ਉਸ police ਅਧਿਕਾਰੀ ਨੂੰ ਦੇ ਦਿੱਤਾ ਗਿਆ। ਹੁਣ ਇਹਦੇ ਵਿੱਚ Additional District and Session Judge Doctor Ajit Atri ਨੇ ਐਡਵਰਸਲੀ ਕਮੈਂਟ ਕੀਤਾ, ਕਹਿ ਦੋ ਇੰਡਾਈਟ ਕੀਤਾ, ਕਸੂਰ ਕੱਢਿਆ। ਸਭ ਤੋਂ ਅੱਗੇ ਆਉਂਦਾ ਜੀ ਐਸਪੀ।
ਹਰਜਿੰਦਰ ਸਿੰਘ। ਫਿਰ ਆਉਂਦਾ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਜਿਹਦੇ ਨਾਂ ਤੋਂ ਤੁਸੀਂ ਭਲੀ ਭਾਂਤ ਵਾਕਫ ਹੋ, ਤੁਸੀਂ ਤਾਂ ਕੀ ਸਾਰਾ punjab ਹੀ ਭਲੀ ਭਾਂਤੀ ਵਾਕਫ ਹੈ, ਜਿਹੜਾ ਬਿਸ਼ਨੋਈ ਮਾਮਲੇ 'ਚ ਫਸਿਆ ਤੇ ਫਿਰ ਇੱਕ ਹੋਰ ਉਹਦੇ ਤੇ ਮਤਲਬ ਕਿ ਫਿਰੌਤੀਆਂ ਲੈਣ ਦਾ ਮਾਮਲਾ ਦਰਜ ਹੋਇਆ ਤੇ ਉਹ ਹੁਣ ਅੰਡਰਗਰਾਉਂਡ ਹੈ ਤੇ ਹੋ ਸਕਦਾ ਹੈ ਉਹ ਦੇਸ਼ ਛੱਡ ਕੇ ਭੱਜ ਗਿਆ ਹੋਵੇ। ਉਹ ਹਜੇ ਟਰੇਸ ਆਊਟ ਨਹੀਂ ਹੋਇਆ police ਕੋਲੋਂ, police ਕੋਲੋਂ ਫੜ ਨਹੀਂ ਹੋਇਆ, ਫੜ ਤਾਂ police ਕੋਲੋਂ ਰਾਜੀਤ ਹੁੰਡਲ ਵੀ ਨਹੀਂ ਹੋਇਆ ਤੇ ਹੋਰ ਕਈ ਲੋਕ ਨਹੀਂ ਫੜ ਹੋਏ ਜਿਹੜੇ ਇਹਨਾਂ ਦੇ ਆਪਣੇ ਮਹਿਕਮੇ ਦੇ ਹੁੰਦੇ ਆ। ਤੇ ਅੱਗੇ ਜੀ ਫਿਰ ਉਹ ਜਿਹੜੇ ਜੱਜ ਸਾਹਿਬ ਹੈ, ਕੁੱਲ ਗਿਆਰਾਂ ਬੰਦਿਆਂ ਨੂੰ ਕਸੂਰਵਾਰ ਦੱਸਦੇ ਆ। ਮੈਂ ਨਾਂ ਪੜ੍ਹ ਦਿੰਦਾ। ਇਨਵੈਸਟੀਗੇਟਿੰਗ ਆਫੀਸਰ ਮਨਪ੍ਰੀਤ ਸਿੰਘ ਦੋਸ਼ੀ ਆ, inspector Ravinder Singh, inspector Rohit Hira, sub inspector Amandeep Singh, sub inspector Kanwarpal Singh, senior constable Amritpal Singh, head constable Yuvraj Singh, head constable Harjinder Singh, constable Gurlal Singh. ਇਹ ਲੋਕ ਜੱਜ ਸਾਹਿਬ ਕਹਿੰਦੇ ਆ ਇਹਨਾਂ ਨੇ ਇਨਵੈਸਟੀਗੇਸ਼ਨ ਠੀਕ ਨਹੀਂ ਕੀਤੀ ਜਾਂ ਜਾਣ ਬੁੱਝ ਕੇ ਇਹਨਾਂ ਬੇਦੋਸ਼ੀਆਂ ਨੂੰ ਝੂਠੇ ਕੇਸ 'ਚ ਫਸਾਇਆ ਤੇ ਇਹਨਾਂ ਤੇ ਫਿਰ ਸੁਪਰੀਮ ਕੋਰਟ ਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਸੀ। ਇਸ ਕੇਸ ਦੀ ਉੱਕਾ ਹੀ ਰਿਪੋਰਟ ਮੋਹਾਲੀ ਦਾ ਜਿਹੜਾ ਡੀਏ ਹੈ, ਜਿਹੜਾ ਵੀ ਹੈ, ਉਹਨੇ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਨਹੀਂ ਦਿੱਤੀ। ਜਦੋਂ ਅਸੀਂ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਯਾਨੀ ਕਿ ਜਤਿੰਦਰ ਸਿੰਘ ਪੁੰਨ ਨੂੰ ਇਹ ਸਵਾਲ ਭੇਜੇ ਤੇ ਉਹਨਾਂ ਨੂੰ ਜਵਾਬ ਨਹੀਂ ਆਇਆ। ਅੱਜ ਸਾਨੂੰ ਪੰਜ ਦਿਨ ਹੋ ਗਏ ਇੰਤਜ਼ਾਰ ਕਰਦਿਆਂ ਨੂੰ। ਇਹੀ ਸਵਾਲ ਅਸੀਂ ਜਿਹੜੇ ਪੁੰਨ ਨੂੰ ਭੇਜੇ, ਉਹੀ ਸਵਾਲ ਅਸੀਂ ਨਵੇਂ home secretary, additional chief secretary home Alok Shekhar ਨੂੰ ਭੇਜੇ, ਉਹਨਾਂ ਤੋਂ ਵੀ ਕੋਈ ਜਵਾਬ ਨਹੀਂ ਆਇਆ। ਟੈਲੀਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਚੱਕਿਆ ਨਹੀਂ। ਖੈਰ, ਹੁਣ ਆਪਾਂ ਆਉਨੇ ਆ ਜੀ ਕੇਸ ਸਟੱਡੀ ਨੰਬਰ ਦੋ ਤੇ। ਇਹ ਕੇਸ ਹੈਗਾ ਐਫ ਆਈ ਆਰ ਨੰਬਰ ਸੈਂਤੀ ਡੇਟਡ ਤੇਰਾਂ ਦਸ ਦੋ ਹਜ਼ਾਰ ਦਸ, police ਸਟੇਸ਼ਨ ਫੇਜ਼ ਗਿਆਰਾਂ Mohali, state versus Jagveer Singh S H O. ਇਹ ਜਗਵੀਰ ਸਿੰਘ ਜਿਹੜਾ ਐਸਐਚਓ ਆ, ਇਹਨੇ ਆਪਣਾ ਜਵਾਈ ਮਾਰਤਾ ਸੀ। ਇਹ ਤੇ ਵੀ ਅਸੀਂ ਵਿਸਤਾਰ ਨਾਲ ਖਬਰ ਕੀਤੀ ਸੀ ਜਦੋਂ ਫੈਸਲਾ ਆਇਆ ਸੀ। ਤੇ ਇਹਦੇ ਵਿੱਚ ਦੋਸਤੋ ਅਠਾਈ ਪ੍ਰੋਸੀਕਿਊਸ਼ਨ ਵਿਟਨੈਸਸ, ਪ੍ਰੋਸੀਕਿਊਸ਼ਨ ਵਿਟਨੈਸ ਕੌਣ ਹੁੰਦੀ ਆ? ਪ੍ਰੋਸੀਕਿਊਸ਼ਨ ਦਾ ਮਤਲਬ ਆ police ਵੱਲੋਂ ਆਪਣੇ ਕੇਸ ਦੀ ਤਫਤੀਸ਼ ਕਰਦੇ ਹੋਏ ਜਿਹੜੇ ਗਵਾਹ ਪੈਦਾ ਕੀਤੇ ਜਾਂਦੇ ਆ, ਖੜੇ ਕੀਤੇ ਜਾਂਦੇ ਆ, ਜਾਂ ਜਿਨ੍ਹਾਂ ਨੇ ਘਟਨਾ ਨੂੰ ਵਾਚਿਆ ਹੁੰਦਾ, ਉਹ ਹੁੰਦਾ ਪ੍ਰੋਸੀਕਿਊਸ਼ਨ ਵਿਟਨੈਸ। ਦੂਜੇ ਪਾਸੇ ਜਿਹਤੇ ਆਰੋਪ ਲੱਗਦਾ, ਉਹ ਆਪਣੇ ਸਪੋਰਟ ਦੇ ਵਿੱਚ ਖੜੇ ਕਰਦਾ ਡਿਫੈਂਸ ਵਿਟਨੈਸਸ। ਸੋ ਇੱਕ ਪ੍ਰੋਸੀਕਿਊਸ਼ਨ ਵਿਟਨੈਸ ਹੁੰਦੇ ਆ, ਦੂਜੇ ਡਿਫੈਂਸ ਵਿਟਨੈਸ ਹੁੰਦੇ ਆ। ਤੇ ਇਹਦੇ ਵਿੱਚ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਅਠਾਈ ਦੇ ਅਠਾਈ ਸਰਕਾਰੀ police ਮੁਲਾਜ਼ਮ ਅਦਾਲਤ ਦੇ ਵਿੱਚ ਜਾ ਕੇ ਆਪਣੇ ਬਿਆਨਾਂ ਤੋਂ ਮੁੱਕਰ ਗਏ ਅਤੇ ਉਹ ਹੋਸਟਾਈਲ ਡਿਕਲੇਅਰ ਕਰਤੇ ਗਏ। ਹੋਸਟਾਈਲ ਕਿਵੇਂ ਡਿਕਲੇਅਰ ਹੁੰਦਾ? ਅਦਾਲਤ ਕਰਦੀ ਹੈ। ਜਦੋਂ ਪੀਪੀ ਕਹਿੰਦਾ ਜੀ ਇਹ ਬੰਦੇ ਨੇ ਜਦੋਂ ਸਾਨੂੰ ਬਿਆਨ ਦਰਜ ਕਰਾਇਆ ਸੀ, ਯਾਨੀ ਕਿ police ਨੂੰ ਬਿਆਨ ਦਰਜ ਕਰਾਇਆ ਸੀ, ਉਦੋਂ ਕੁਝ ਹੋਰ ਕਿਹਾ ਸੀ, ਹੁਣ ਜੱਜ ਸਾਹਿਬ ਤੁਹਾਡੇ ਸਾਹਮਣੇ ਇਹ ਪੈਂਤੜਾ ਬਦਲੀ ਜਾਂਦਾ, ਤਾਂ ਇਹ ਹੋ ਸਕਦਾ ਦੋਸ਼ੀ ਨਾਲ ਮਿਲ ਗਿਆ ਹੋਵੇ ਜਾਂ ਇਹਦੀ ਕੋਈ ਸਿਫਾਰਿਸ਼ ਦੋਸ਼ੀ ਦੀ ਹੋਵੇ ਜਾਂ ਕੋਈ ਪੈਸਾ ਟਕਾ ਇੱਧਰ ਉੱਧਰ ਕੀਤਾ ਗਿਆ ਹੋਵੇ। ਮੁੱਖ ਤੌਰ ਤੇ ਤੁਹਾਨੂੰ ਮੈਂ ਨਾਂ ਦੱਸਦਾ, ਜਿਹੜੇ ਅਠਾਈ ਨਾਂ ਪੜ੍ਹਨੇ ਤਾਂ ਬੜੇ ਲੰਬੇ ਹੋ ਜਾਣਗੇ। ਮੈਂ ਤੁਹਾਨੂੰ ਦੱਸਦਾ ਵੀ ਇਹ 'ਚ ਐਡਵਰਸ ਕਮੈਂਟ ਮਿਲਿਆ ਡੀਐਸਪੀ ਸੁਖਵਿੰਦਰ ਸਿੰਘ ਨੂੰ, ਹੈੱਡ ਕਾਂਸਟੇਬਲ ਰਘਬੀਰ ਸਿੰਘ ਨੂੰ, punjab ਹੋਮਗਾਰਡ ਦਾ ਜਿਹੜਾ ਮੁਲਾਜ਼ਮ ਹੈ ਨਿਰਮਲ ਸਿੰਘ, punjab ਹੋਮਗਾਰਡੀਆ ਧਰਮਪਾਲ, ਕਾਲਾ ਸਿੰਘ ਹੋਮਗਾਰਡੀਆ, ਹੈੱਡ ਕਾਂਸਟੇਬਲ ਹਰਬੰਸ ਸਿੰਘ ਤੇ ਫੇਰ ਕਾਂਸਟੇਬਲ ਨਰਿੰਦਰ ਸਿੰਘ। ਹੁਣ ਇਹਨਾਂ ਬੰਦਿਆਂ ਨੂੰ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਲਜਿੰਦਰ ਸਿੰਘ ਸਰਾਂ ਨੇ ਇੰਡਾਈਟ ਕਰਤਾ ਵੀ ਇਹਨਾਂ ਨੇ ਤਫਤੀਸ਼ ਠੀਕ ਨਹੀਂ ਕੀਤੀ ਔਰ ਉਹਨਾਂ ਤੇ ਬਹੁਤ ਸਖਤ ਕਮੈਂਟ ਕੀਤੇ ਆ। ਫਿਰ ਅੱਗੇ ਐਕਸ਼ਨ ਕੀ ਬਣਦਾ ਸੀ? ਡਿਸਟ੍ਰਿਕਟ ਅਟਾਰਨੀ ਇਸ ਫੈਸਲੇ ਨੂੰ ਪੜ੍ਹਦਾ, ਜੋ ਜੱਜ ਸਾਹਿਬ ਨੇ ਲਿਖਿਆ ਉਹਦੇ ਉੱਤੇ ਆਪਣੀ ਰਿਕਮੈਂਡੇਸ਼ਨ ਦੇ ਕੇ ਇਹਨਾਂ ਵਿਅਕਤੀਆਂ ਨੂੰ, ਇਨਵੈਸਟੀਗੇਟਿੰਗ ਏਜੰਸੀ ਦੇ ਬੰਦਿਆਂ ਨੂੰ ਪੀਨਲਾਈਜ਼, ਯਾਨੀ ਕਿ ਉਹਨਾਂ ਨੂੰ ਸਜ਼ਾ ਦਿਵਾਉਂਦਾ। ਹੁਣ ਸਜ਼ਾ ਤਾਂ ਤਾਂ ਦਵਾਵੇ ਜੇ ਉੱਪਰ ਡਾਇਰੈਕਟਰ ਪ੍ਰੋਸੀਕਿਊਸ਼ਨ ਤਿਵਰੀ ਟਾਈਟ ਕਰਕੇ ਰੱਖੇ। ਜਦੋਂ ਡਾਇਰੈਕਟਰ ਪ੍ਰੋਸੀਕਿਊਸ਼ਨ ਜਤਿੰਦਰਜੀਤ ਸਿੰਘ ਪੁੰਨ ਨੇ ਸਾਰੇ punjab ਦੇ ਜਿਹੜੇ ਡੀਏਜ਼ ਆ ਉਹਦੇ ਅੰਡਰ ਆਉਂਦੇ ਆ, ਉਹਨਾਂ ਨੂੰ ਪੁੱਛਣਾ ਹੀ ਨਹੀਂ, ਦੱਸਣਾ ਹੀ ਨਹੀਂ, ਤਾਂ ਫਿਰ ਉਹਨਾਂ ਨੂੰ ਡਰ ਕਿਹਦਾ? ਤੇ ਉੱਤੋਂ ਫਿਰ ਜੇ ਹੋਮ ਸੈਕਟਰੀ ਨੇ ਪੁੱਛਣਾ ਹੀ ਨਹੀਂ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ, ਤਾਂ ਫਿਰ ਡਰ ਕਾਹਦਾ? ਤੇ ਉਹਦੇ ਉੱਤੇ ਮੁੱਖ ਮੰਤਰੀ ਜਿਹਦੇ ਕੋਲ ਇਹ ਪੋਰਟਫੋਲੀਓ ਆ, ਜੇ ਉਹ ਸਤਰਕ ਨਹੀਂ ਤਾਂ ਫਿਰ ਹੋਮ ਡਿਪਾਰਟਮੈਂਟ ਤੇ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ, ਯਾਨੀ ਕਿ ਪ੍ਰੋਸੀਕਿਊਸ਼ਨ ਵਿੰਗ ਨੂੰ ਕੰਮ ਕਰਨ ਦੀ ਕੀ ਲੋੜ ਆ? ਤਨਖਾਹ ਤਾਂ ਮਿਲੀ ਹੀ ਜਾਣੀ ਹੈ। ਸੋ ਇਹ ਦੋ ਕੇਸ ਹਿਸਟਰੀਜ਼ ਮੈਂ ਤੁਹਾਨੂੰ ਦੱਸੀਆਂ ਤੇ ਹੁਣ ਮੈਂ ਅਖੀਰ ਦੇ ਵਿੱਚ ਕੁਝ ਕਮੈਂਟ ਕਰਨਾ ਚਾਹੁੰਦਾ punjab ਸਰਕਾਰ ਦੀ ਕਾਰਕਰਦਗੀ ਬਾਰੇ।
ਕੱਲ Chief Director Vigilance A D G P S P S Parmar ਨੂੰ ਬਦਲਤਾ। ਦੋਸ਼ ਕੀ ਲਾਇਆ ਕਿ ਜੀ ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਤਫਤੀਸ਼ ਠੀਕ ਨਹੀਂ ਹੋ ਰਹੀ ਸੀ। ਇਹ ਕੇਸ ਕੀ ਹੈ, ਦੱਸਦੇ ਹਾਂ ਤੁਹਾਨੂੰ। ਚੌਵੀ ਬੰਦੇ ਫੜੇ, ਕਿਹੜੇ? ਜਿਹੜੇ ਏਜੰਟ ਹੁੰਦੇ ਆ ਕੋਰਟਾਂ 'ਚ ਬੈਠੇ, ਕਚਹਿਰੀਆਂ 'ਚ, ਲਿਆਓ ਜੀ ਸਾਨੂੰ ਦੋ ਢਾਈ ਤਿੰਨ ਹਜ਼ਾਰ ਰੁਪਇਆ ਦਿਓ, ਤੁਹਾਡਾ ਲਾਇਸੈਂਸ ਬਣਾ ਕੇ ਘਰੇ ਪਹੁੰਚਾ ਦਿਆਂਗੇ। ਠੀਕ ਆ, ਸੋਲਾਂ ਪਰਚੇ ਦਰਜ ਹੋਏ। ਇਹ ਬਣਾਉਂਦੇ ਕੌਣ ਆ ਲਾਇਸੈਂਸ? ਇਹ ਬਣਾਉਂਦੇ ਆ ਜੀ R T A, Regional Transport Authority. ਇਹ ਹੁਣ ਹੁੰਦੇ ਕੌਣ ਆ? ਉੱਨੀ ਸੌ ਛਿਆਨਵੇਂ ਚ ਬਾਦਲ ਸਰਕਾਰ ਜਦੋਂ ਪਹਿਲਾਂ ਆਈ ਸੀ, ਉਹਨਾਂ ਨੇ A D T O appoint ਕੀਤੇ, ਯਾਨੀ ਕਿ ਟਰਾਂਸਪੋਰਟ ਮਹਿਕਮੇ 'ਚ ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਚੋਂ ਤੀਜੇ ਦਰਜੇ ਦੇ ਮੁਲਾਜ਼ਮ, ਚੌਥਾ ਕਿਹੜਾ ਹੁੰਦਾ? ਚਪੜਾਸੀ, ਚਪੜਾਸੀ ਤੋਂ ਉੱਪਰਲਾ ਦਰਜਾ ਕਲਰਕ, ਤੀਜੇ ਦਰਜੇ ਦੇ ਮੁਲਾਜ਼ਮ ਭਰਤੀ ਕਰਕੇ ਉਹਨਾਂ ਨੂੰ ਡੈਜ਼ਿਗਨੇਟ ਕੀਤਾ ਐਡੀਸ਼ਨਲ ਡਿਸਟ੍ਰਿਕਟ ਟਰਾਂਸਪੋਰਟ ਆਫੀਸਰ। ਫਿਰ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਸਾਰੇ ਜ਼ਿਲ੍ਹਿਆਂ 'ਚ ਡੀਟੀਓ ਦੀ ਪੋਸਟ ਖਤਮ ਕਰਤੀ। ਕਹਿੰਦੇ ਵੀ ਇਹ ਤਾਂ ਬਾਹਲੀ ਕਰਪਸ਼ਨ ਹੁੰਦੀ ਆ, ਇੱਥੇ ਪੀਸੀਐਸ ਅਫਸਰ ਲੱਗਦੇ ਸੀਗੇ ਨਾਰਮਲੀ, ਤੇ ਉਹ ਹਟਾਤੇ। ਉਦੋਂ ਬਾਅਦ ਕੀ ਹੋਇਆ? ਅਗਲੀ ਸਰਕਾਰ ਆਈ, ਇਹਨਾਂ ਨੇ ਜਿਹੜੇ ਤੀਜੇ ਦਰਜੇ ਦੇ ਮੁਲਾਜ਼ਮ ਸੀ ਉਹਨਾਂ ਨੂੰ ਆਰਟੀਏ ਬਣਾ ਕੇ ਡੀਟੀਓ ਦੀਆਂ ਪਾਵਰਾਂ ਦੇ ਦਿੱਤੀਆਂ, ਯਾਨੀ ਕਿ ਪੀਸੀਐਸ ਅਫਸਰ ਹੋਰ ਕੰਮਾਂ ਲਈ ਵਿਹਲੇ ਕਰ ਲਏ। ਹੁਣ ਇਹ ਤੀਜੇ ਦਰਜੇ ਦੇ ਮੁਲਾਜ਼ਮ ਆ, ਇਹਨਾਂ ਤੇ ਕਿਸੇ ਤੇ ਡਾਇਰੈਕਟਲੀ ਪਰਚਾ ਨਹੀਂ, ਸਿਰਫ ਇੱਕ ਨੂੰ ਛੱਡ ਕੇ, ਉਹ ਆ ਪ੍ਰਦੀਪ ਢਿੱਲੋਂ, ਜਿਹੜਾ ਕਿ ਇਹਦੇ ਵਿੱਚ ਪਰਚੇ 'ਚ ਨੋਮੀਨੇਟ ਹੋਇਆ। ਅੱਗੇ ਦੀ ਗੱਲ ਦੱਸ ਦਿੰਦਾ ਮੈਂ ਤੁਹਾਨੂੰ, ਅੰਦਰ ਦੀ ਗੱਲ। ਪੰਜਾਬ ਸਰਕਾਰ ਚਾਹੁੰਦੀ ਆ ਕਿ ਪ੍ਰਦੀਪ ਢਿੱਲੋਂ ਦੀ ਗ੍ਰਿਫਤਾਰੀ ਕੀਤੀ ਜਾਏ ਤੇ ਉਹਦੀ ਪੁੱਛ ਗਿੱਛ 'ਚ ਕੋਈ ਵੱਡਾ ਨਾਮਜ਼ਦ ਕਰ ਦਿੱਤਾ ਜਾਏ ਇਸ ਘੁਟਾਲੇ 'ਚ, ਤੇ ਫਿਰ ਸਰਕਾਰ ਨੇ ਇੱਕ ਬਰਾਊਨੀ ਪੁਆਇੰਟ ਸਕੋਰ ਕਰਨ ਲੱਗੇ ਪਰਮਾਰ ਸਾਹਿਬ ਨੂੰ ਸਸਪੈਂਡ ਕਰਤਾ, ਨਾਲ ਸਸਪੈਂਡ ਕਰਤਾ ਏਆਈਜੀ ਸਵਰਨਦੀਪ ਅਤੇ ਐਸਐਸਪੀ ਜਿਹੜਾ ਜਲੰਧਰ ਹੁੰਦਾ ਸੀ ਹਰਪ੍ਰੀਤ ਮੰਡੇਰ। ਇਹ ਤਿੰਨ ਲੋਕ ਸਸਪੈਂਡ ਕਰਤੇ। ਬੱਲੇ ਬੱਲੇ ਹੋ ਗਈ, ਅਖਬਾਰਾਂ 'ਚ ਵੀ, ਚੈਨਲਾਂ ਤੇ ਵੀ, ਬਹੁਤ ਵੱਡਾ ਕੰਮ ਕਰਤਾ bhagwant mann ਦੀ ਸਰਕਾਰ ਨੇ। ਇਸ ਤੋਂ ਪਹਿਲਾਂ ਦੋਸਤੋ, Chief Director Vigilance Bureau ਜੀ ਨਾਗੇਸ਼ਵਰ ਰਾਓ ਨੂੰ ਵੀ ਬਦਲਿਆ ਗਿਆ। ਜੋ ਕਨਸੋਆਂ ਮਿਲੀਆਂ, ਚਰਚਾ ਹੋਈ, ਇਹ ਸੀ ਕਿ ਉਹਨੂੰ ਕਿਹਾ ਗਿਆ ਸੀ ਕਿ ਤਿੰਨ ਸਿਆਸਤਦਾਨਾਂ ਤੇ ਤੂੰ ਕਾਰਵਾਈ ਕਰ, ਚੋਣਾਂ ਤੋਂ ਪਹਿਲਾਂ ਪਹਿਲਾਂ ਕਰ, ਬਾਈ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਰ। ਜੀ ਨਾਗੇਸ਼ਵਰ ਰਾਓ ਇੱਕ ਬਹੁਤ ਹੀ ਇਮਾਨਦਾਰ ਛਵੀ ਵਾਲੇ ਅਧਿਕਾਰੀ ਅਫਸਰ, ਆਈਪੀਐਸ ਅਫਸਰ, ਉਹਨਾਂ ਨੇ ਨਾ ਕਰਤੀ, ਸਵਾ ਮਹੀਨੇ 'ਚ ਚੱਕ ਕੇ ਪਾਸੇ ਮਾਰਿਆ।
ਤੇ ਆ ਹੁਣ ਜਿਹੜਾ ਉਦੋਂ ਬਾਅਦ ਲਾਇਆ ਉਹਨੂੰ ਸਸਪੈਂਡ ਹੀ ਕਰਤਾ, ਚਾਰਜ ਦੇਤਾ ਪੀ ਕੇ ਸਿਨਹਾ ਨੂੰ, ਜਿਹੜੇ ਐਨ ਆਰ ਆਈ ਦੇ ਇੰਚਾਰਜ ਹੁੰਦੇ ਸੀ। ਹੁਣ ਉਹਨਾਂ ਦੀ ਕੀ ਕਾਰਕਰਦਗੀ ਹੁੰਦੀ ਹੈ? ਉਹਨਾਂ ਕੋਲ ਐਡੀਸ਼ਨਲ ਚਾਰਜ ਇੰਟੈਲੀਜੈਂਸ ਦਾ ਵੀ ਹੈ, additional charge N R I wing ਦਾ ਵੀ ਹੈ। ਤੇ ਫਿਰ ਜੇ ਤੁਸੀਂ ਇੰਨੀਆਂ ਬੋਰੀਆਂ ਇਸੇ ਬੰਦੇ ਨੂੰ ਚੁਕਾ ਦਿਓਗੇ ਤਾਂ ਉਹ ਤਾਂ ਫਿਰ ਦਬ ਜੂਗਾ ਨਾ, ਦਬ ਜੂਗਾ। ਸੋ ਇਹ ਤਾਂ ਕਹਾਣੀ ਸੀਗੀ ਪਰਮਾਰ ਸਾਹਿਬ ਦੀ। ਜਾਂਦੇ ਜਾਂਦੇ ਦੋ ਗੱਲਾਂ ਹੋਰ ਕਰ ਚੱਲਾਂ ਤੁਹਾਡੇ ਨਾਲ। ਪੰਜਾਬ ਸਰਕਾਰ ਨੇ ਜਾਂ ਕਹੋ ਪੰਜਾਬ police ਨੇ ਕੰਬਾਲਾ ਪਿੰਡ ਮੋਹਾਲੀ ਦੇ ਵਿੱਚ ਕੀਨੀਆ ਦੇ ਇੱਕ ਸਿੱਖ ਪਰਿਵਾਰ ਦੀ ਬਾਈ ਏਕੜ ਜ਼ਮੀਨ ਨੂੰ ਜਿਹੜੀ ਝੂਠੀ ਵਸੀਅਤ ਤਿਆਰ ਕਰਕੇ ਇੱਕ ਸਾਬਕਾ ਡੀਜੀਪੀ ਨੇ ਹਥਿਆਉਣ ਦੀ ਕੋਸ਼ਿਸ਼ ਕੀਤੀ, ਉਹਦੇ ਸੰਬੰਧ ਦੇ ਵਿੱਚ ਇੱਕ ਐਸ I T ਬਣਾਈ ਸੀ। ਉਸ ਐਸ I T ਨੇ ਹੁਣ ਤੱਕ ਆਪਣੀ ਰਿਪੋਰਟ ਨਹੀਂ ਦਿੱਤੀ, ਕਿਉਂਕਿ ਉਹਦੇ ਵਿੱਚ police ਅਫਸਰ ਫਸਦਾ। ਤੇ ਉਹ ਪਹਿਲਾਂ ਤਾਂ ਜਸਕਰਨ ਸਿੰਘ ਏਡੀਜੀਪੀ ਉਹਦੇ ਵਿੱਚ ਹੁੰਦੇ ਸੀਗੇ ਚੇਅਰਮੈਨ, ਉਹਦੇ ਵਿੱਚ ਜੋਤੀ ਯਾਦਵ ਆਈਪੀਐਸ ਵੀ ਹੁੰਦੀ ਸੀ ਤੇ ਹੋਰ ਮੁਲਾਜ਼ਮ ਵੀ ਹੁੰਦੇ ਸੀ। ਉਹਦੀ report has not seen the light of the day. ਤੇ ਪਰਸੋਂ ਜ਼ੀਰਕਪੁਰ ਦਾ ਐਸਐਚਓ ਜਸਕਮਲ ਸਿੰਘ ਸੇਖੋਂ ਸਸਪੈਂਡ ਹੋ ਗਿਆ, ਕਿਉਂਕਿ ਹਾਈ ਕੋਰਟ ਦੇ ਜਸਟਿਸ ਸ਼ੇਖਾਵਤ ਨੇ ਕਿਹਾ ਕਿ ਡੇਰਾਬੱਸੀ ਦੀ ਅਦਾਲਤ ਬਾਰ-ਬਾਰ ਤੁਹਾਨੂੰ ਇੱਕ ਸੌ ਛਪੰਜਾ ਤਿੰਨ ਵਾਲੇ ਕੇਸ 'ਚ ਸਟੇਟਸ ਰਿਪੋਰਟ ਮੰਗ ਰਹੀ ਹੈ, ਸਟੇਟਸ ਰਿਪੋਰਟ ਮੰਗੀ ਜਾ ਰਹੀ ਹੈ ਤੇ ਐਸਐਚਓ ਜਵਾਬ ਨਹੀਂ ਦੇ ਰਿਹਾ। ਉਹ ਬੰਦਾ ਜਿਹੜਾ ਪੀੜਤ ਹੁੰਦਾ ਹਾਈ ਕੋਰਟ ਪਹੁੰਚਦਾ, ਹਾਈ ਕੋਰਟ ਫਿਰ ਇਹੋ ਜਿਹਾ ਆਦੇਸ਼ ਪਾਸ ਕਰਦੀ ਹੈ ਕਿ ਇਹ ਵਿਅਕਤੀ ਨੂੰ ਸਸਪੈਂਡ ਕਰਨਾ ਪੈਂਦਾ, ਨਾਲ ਸਸਪੈਂਡ ਹੁੰਦਾ ਮੁਨਸ਼ੀ, ਨਾਲ ਹੁੰਦਾ ਕੋਰਟ ਦੇ ਵਿੱਚ ਸਰਕਾਰੀ ਜਿਹੜਾ ਕੰਮ ਕਰਦਾ ਨਾਇਬ ਕੋਰਟ, ਕਿਉਂਕਿ ਢਾਂਚਾ ਹਿੱਲਿਆ ਹੋਇਆ, ਗ੍ਰਹਿ ਵਿਭਾਗ ਦਾ ਢਾਂਚਾ ਹਿੱਲਿਆ ਹੋਇਆ, ਹੁਕਮਾਂ ਦੀ ਪਰਵਾਹ ਨਹੀਂ ਕਰਦੇ ਅਦਾਲਤਾਂ ਦੀ। ਜਿਵੇਂ ਮੈਂ ਤੁਹਾਨੂੰ ਉੱਤੇ ਦੱਸਿਆ, ਸੁਪਰੀਮ ਕੋਰਟ ਦੇ ਹੁਕਮਾਂ ਦੀ ਪਰਵਾਹ ਨਹੀਂ, ਇੱਥੇ ਡੇਰਾਬੱਸੀ ਕੋਰਟ ਦੇ ਹੁਕਮਾਂ ਦੀ ਪਰਵਾਹ ਨਹੀਂ। ਤੇ ਇਸੇ ਤਰ੍ਹਾਂ ਇੱਕ ਮਾਮਲਾ ਆਈ ਜੀ ਯਾਦਵ ਦਾ ਵੀ ਚੱਲ ਰਿਹਾ ਮੀਡੀਆ ਦੇ ਵਿੱਚ, ਉਸ ਤੋਂ ਪਹਿਲਾਂ ਇੱਕ ਡੀਆਈਜੀ ਦਾ ਮਾਮਲਾ ਰਿਸ਼ਵਤਖੋਰੀ ਦਾ ਚੱਲ ਰਿਹਾ, ਇੱਕ ਪੀਸੀਐਸ ਅਫਸਰ ਹੁਸ਼ਿਆਰਪੁਰ ਲੈਂਡ ਸਕੈਮ 'ਚ ਨਾਮਜ਼ਦ ਹੋਇਆ, ਪਰਚੇ 'ਚ ਤੇ ਚਲਾਨ 'ਚ ਕੋਈ ਕਾਰਵਾਈ ਨਹੀਂ, ਕੋਈ ਗ੍ਰਿਫਤਾਰੀ ਨਹੀਂ। ਉਸ ਸਕੈਂਡਲ ਨੂੰ ਉਜਾਗਰ ਕਰਨ ਵਾਲੇ ਰਾਜੀਵ ਵਸ਼ਿਸ਼ਟ ਸਾਨੂੰ ਦੱਸਦੇ ਆ ਕਿ ਈਡੀ ਦੀ ਕਾਰਵਾਈ ਵੀ ਹੋ ਰਹੀ ਆ, ਪਰ ਅੱਗੇ ਨਹੀਂ ਵਧ ਰਹੀ ਅਦਾਲਤ ਦੇ ਵਿੱਚ, ਕਿਉਂਕਿ ਸਰਕਾਰਾਂ ਅਦਾਲਤਾਂ ਨੂੰ ਨਜ਼ਰਅੰਦਾਜ਼ ਕਰ ਰਹੀਆਂ ਨੇ। ਇਸ ਸਕੈਂਡਲ ਦੀ ਜਿਹੜੀ ਮੁੱਖ ਤੌਰ ਤੇ ਜਾਂਚ ਹੈ ਜਾਂ ਇਹਨੂੰ ਬੇਨਕਾਬ ਕੀਤਾ, ਉਹ ਵਿਸਲ ਬਲੋਅਰ ਰਾਜੀਵ ਵਸ਼ਿਸ਼ਟ ਨੇ ਕੀਤਾ। ਉਹ ਸਾਡੇ ਸੰਪਰਕ 'ਚ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕੁਝ ਹੋਰ ਖਬਰਾਂ ਦੇਵਾਂਗੇ। ਖਬਰ ਦਾ ਹੁੰਦਾ ਜੀ ਅੰਤ। ਜੇ ਤੁਹਾਨੂੰ ਇਹ ਖਬਰ ਚੰਗੀ ਲੱਗੀ ਤਾਂ ਫਿਰ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।